ਕੋਟਕਪੂਰਾ ਦੇ ਬਠਿੰਡਾ ਰੋਡ ਤੇ ਹਾਦਸਾ ਹੋਇਆ ਹੈ। ਇੱਥੇ PRTC ਬੱਸ ਨੇ ਇੱਕ ਸਕੂਟਰ ਸਵਾਰ ਨੂੰ ਦਰੜ ਦਿੱਤਾ। ਮ੍ਰਿਤਕ ਦੀ ਪਛਾਣ ਢਿੱਲਵਾਂ ਕਲਾਂ ਦੇ 25 ਸਾਲਾ ਨੌਜਵਾਨ ਲਵਪ੍ਰੀਤ ਸਿੰਘ ਵਜੋਂ ਹੋਈ ਹੈ। ਬੱਸ ਪਾਉਂਟਾ ਸਾਹਿਬ ਤੋਂ ਫਰੀਦਕੋਟ ਜਾ ਰਹੀ ਸੀ। ਬਠਿੰਡਾ ਰੋਡ ਤੇ ਬਾਈਪਾਸ ਨੇੜੇ ਸਰਵਿਸ ਸਟੇਸ਼ਨ ਕੋਲ ਬੱਸ ਨੇ ਸਕੂਟਰ ਸਵਾਰ ਨੂੰ ਆਪਣੀ ਚਪੇਟ 'ਚ ਲੈ ਲਿਆ।
ਹੁਣ ਤੋਂ 5 ਮਿੰਟ ਪਹਿਲਾਂ ਫੋਨ ਗਿਆ ਸਿਟੀ ਕੋਟਕਪੂਰੇ, ਪਾਉਂਟਾ ਸਾਹਿਬ ਤੋਂ ਫਰੀਦਕੋਟ ਨੂੰ ਬੱਸ ਆ ਰਹੀ ਸੀ, ਡਰਾਈਵਰ ਬਲਜੀਤ ਸਿੰਘ ਸੀ। ਇਹ ਕੋਟਕਪੂਰਾ ਸਰਵਿਸ ਸਟੇਸ਼ਨ ਬਾਈਪਾਸ ਦੇ ਕੋਲ ਜੇ ਨਜ਼ਦੀਕ Accident ਹੋਇਆ ਤੇ ਜਿਹੜਾ ਸਕੂਟਰੀ ਡਰਾਈਵਰ ਸੀ ਲਵਲੀ ਆ, ਇੱਥੇ ਨਾਲ ਹੀ ਪਿੰਡ ਆ ਢਿੱਲਵਾਂ ਕਲਾਂ ਦਾ, ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਅੱਗੇ ਜੋ ਵੀ ਬਣਦੀ ਕਾਰਵਾਈ ਜਿਵੇਂ ਵੀ ਹੋਇਆ ਉਵੇਂ ਕਰਕੇ ਕਾਰਵਾਈ ਅਮਲ ਚ ਲਿਆਂਦੀ ਹੈ।
ਸਾਡੇ ਕੋਲ ਤਕਰੀਬਨ 5:40 ਤੇ ਆਇਆ ਸੀਗਾ ਜੀ ਪੇਸ਼ੈਂਟ। Accident ਦੱਸ ਰਹੇ ਇਹ ਤੋੜਾ ਸਰਵਿਸ ਸਟੇਸ਼ਨ ਦੇ ਨੇੜੇ ਹੋਇਆ ਤੇ ਆਇਆ ਸੀਗਾ ਤੇ ਵੈਸੇ ਕੋਈ ਉਹਦੀ ਪਲਸ ਨਹੀਂ ਸੀ, ਕੋਈ ਬਰੀਥਿੰਗ ਮੂਵਮੈਂਟ ਨਹੀਂ ਸੀਗੀ, ਪਿਊਪਿਲਸ ਡਾਇਲੇਟਡ ਸੀ। ਐਗਜ਼ਾਮੀਨੇਸ਼ਨ ਕੀਤਾ ਤੇ ECG ਕੀਤੀ, ਸਟ੍ਰੇਟ ਲਾਈਨ ਸੀ ਤੇ ਬਰੋਡ ਡੈਡ ਡਿਕਲੇਅਰ ਕਰਤਾ ਉਹਨੂੰ। ਹੁਣ ਉਹਦੀ ਬੋਡੀ ਅਸੀਂ ਮੋਰਚਰੀ ਸ਼ਿਫਟ ਕਰਤੀ ਹੈ, ਪੁਲਿਸ ਨੂੰ ਇਨਫੋਰਮੇਸ਼ਨ ਭੇਜਤੀ ਹੈ।
ਸਰ, ਇਹ ਕਿੱਥੋਂ ਦਾ ਹੈ ਔਰ ਕਿੰਨੀ ਕੁ ਉਮਰ ਦਾ ਹੈ?
ਇਹ 25 ਸਾਲਾਂ ਦਾ ਮੁੰਡਾ ਸੀਗਾ, ਜਵਾਨ ਮੁੰਡਾ ਸੀ ਤੇ ਬੱਸ ਥੱਲੇ, ਕਹਿੰਦੇ ਬੱਸ ਥੱਲੇ ਆ ਗਿਆ।
ਇਹ ਪਤਾ ਲੱਗਿਆ ਵੀ ਕਿੱਥੋਂ ਦਾ ਰਹਿਣ ਵਾਲਾ?
ਇਹ ਢਿੱਲਵਾਂ ਕਲਾਂ ਦਾ ਮੁੰਡਾ ਸੀ।